ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Nabha ਦੇ ਬੋੜਾ ਗੇਟ ਵਿਖੇ ਇੱਕ ਮਾਮੂਲੀ ਜਿਹੀ ਬਹਿਸ ਨੇ ਖੂਨੀ ਰੂਪ ਧਾਰ ਲਿਆ। ਜੀ ਹਾਂ, ਪੰਜ ਨੌਜਵਾਨਾਂ ਵੱਲੋਂ ਗੁਰਪ੍ਰੀਤ ਸਿੰਘ ਨਾਂ ਨੌਜਵਾਨ ਦਾ ਲੋਹੜੀ ਵਾਲੀ ਰਾਤ ਨੂੰ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਸੀ। ਮ੍ਰਿਤਕ ਨੂੰ ਜ਼ਖਮੀ ਹਾਲਤ ਵਿੱਚ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ ਅਤੇ ਉਸ ਦੀ ਹਾਲਤ ਸੀਰੀਅਸ ਵੇਖਦਿਆਂ ਉਸ ਨੂੰ ਪਟਿਆਲਾ ਦੇ ਸਰਕਾਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ, ਜਿਸ ਉਸ ਦੀ ਮੌਤ ਹੋ ਗਈ। ਗੁਰਪ੍ਰੀਤ ਸਿੰਘ ਦੇ ਕਤਲ ਮਾਮਲੇ ਨੂੰ ਸੁਲਝਾਉਂਦਿਆਂ ਨਾਭਾ ਪੁਲਿਸ ਨੇ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਗ ਹਨ, ਜਿਨ੍ਹਾਂ ਦੀ ਉਮਰ ਮਹਿਜ਼ 17 ਸਾਲ ਦੇ ਕਰੀਬ ਹੈ ਅਤੇ ਇੱਕ ਨੌਜਵਾਨ ਬਾਲਗ ਹੈ, ਜਿਸ ਦੀ ਉਮਰ 30 ਸਾਲ ਹੈ। ਇਸ ਮੌਕੇ ਤੇ ਨਾਭਾ ਕੋਤਵਾਲੀ ਦੇ ਐਸਐਚਓ ਜਸਵਿੰਦਰ ਸਿੰਘ ਖੋਖਰ ਨੇ ਦੱਸਿਆ ਕਿ ਲੋਹੜੀ ਵਾਲੀ ਰਾਤ ਨੂੰ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦਾ ਪੰਜ ਨੌਜਵਾਨਾਂ ਨੇ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਕਤਲ ਦਾ ਮੁੱਖ ਕਾਰਨ ਬਹਿਸਬਾਜ਼ੀ ਹੋਈ ਸੀ। ਅਸੀਂ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ ਨੌਜਵਾਨ ਮੋਹਿਤ ਗਿੱਲ ਉਰਫ ਕਾਕਾ ਰਾਮ ਬਾਲਗ ਹੈ, ਜਿਸ ਦੀ ਉਮਰ 30 ਸਾਲ ਹੈ। ਇਸ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਬਾਕੀ ਚਾਰ ਨਾਬਾਲਗ ਨੌਜਵਾਨ ਹਨ। ਇਸ ਦੇ ਕਤਲ ਵਿੱਚ ਮੇਨ ਰੋਲ ਨਾਬਾਲਗ ਨੌਜਵਾਨਾਂ ਦਾ ਹੈ। ਇਹਨਾਂ ਤੋਂ ਕਿਰਚ ਦੀ ਬਰਾਮਦੀ ਕੀਤੀ ਗਈ ਹੈ। ਨਾਬਾਲਗ ਨੌਜਵਾਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਲਈ ਲੈ ਗਏ ਹਨ। ਇਹਨਾਂ ਤੇ ਅਸੀਂ ਧਾਰਾ 302 ਦੇ ਤਹਿਤ ਪਰਚਾ ਦਰਜ ਕੀਤਾ ਹੈ। ਐਸਐਚਓ ਜਸਵਿੰਦਰ ਸਿੰਘ ਖੋਖਰ ਨੇ ਕਿਹਾ ਕਿ ਬੱਚਿਆਂ ਦਾ ਅੱਜਕੱਲ੍ਹ ਅਗਰੈਸਿਵ ਵਿਵਹਾਰ ਹੋ ਗਿਆ ਹੈ। ਇਹਨਾਂ ਦੇ ਮਾਪਿਆਂ ਨੂੰ ਉਹ ਅਪੀਲ ਕਰਦਾ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਕਿੱਥੇ ਹੋ, ਤੁਸੀਂ ਘਰ ਕਦੋਂ ਆਓਗੇ ਅਤੇ ਇਹਨਾਂ ਨੂੰ ਦੇਰ ਰਾਤ ਘਰ ਬਾਹਰ ਨਾ ਆਉਣ ਦਿੱਤਾ ਜਾਵੇ।
ਇਹਨਾਂ ਜੀ ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਕਰੀਬ ਟਾਈਮ ਸੀਗਾ ਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੁੰਡਾ ਵਗੈਰਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਤੇ ਉਹਨੇ ਇਹ ਗੁਰਪ੍ਰੀਤ ਆ ਮੁੰਡਾ, ਤੇ ਉਹਦੇ ਕਿਰਚ ਮਾਰੀ ਸੀਗੀ ਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ ਡੈਥ ਹੋ ਗਈ ਸੀ।
ਮਾਮਲਾ ਕਿੰਨਾ ਕੁ ਵਧੀਆ ਜਿਹੜੇ ਹੈਗੇ ਉੱਥੇ ਕਾਫੀ
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ। ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ ਚਲਾਈ ਹੋਈ ਸੀਗੀ ਤੇ ਉਹਨੇ ਇਹਦੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ?
ਇਹ ਲੜਕੇ ਜੀ ਦਾ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ?
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ।
ਉਹਨਾਂ ਦਾ ਕਿੰਨਾ ਦੇ?
ਜਿਹੜਾ ਮੇਨ ਮੁੰਡੇ ਨੇ ਜੀ, ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸੀ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ ਫੈਮਿਲੀ ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਅਤੇ ਇੱਕ ਮੁੰਡਾ ਨਾਲ ਉੱਥੇ ਕੀ ਹੈ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਅਤੇ
ਜਿਹੜੀ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ 'ਚ ਕੋਈ ਪਹਿਲਾਂ ਕੋਈ
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਬੱਚਿਆ ਸੀ ਇਹਨਾਂ ਦਾ, ਜਦੋਂ ਲੈ ਰਹੀ ਸਿੱਖ ਵਗੈਰਾ, ਉਹਨੂੰ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਨਹੀਂ ਸਰ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ, ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਉਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ?
ਉਹਦੀ ਇਹ ਬੱਖੀ 'ਚ ਲੱਗੀ ਸੀਗੀ, ਬੈਕ ਸਾਈਡ 'ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨਹੀਂ, ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ, ਉਹ ਜੁਵਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਇਹ, ਅਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਨੂੰ ਰੀਹੈਬ ਹੁੰਦਾ, ਉੱਥੇ ਛੱਡਿਆ ਜਾਊਗਾ।
ਇਸ ਤੇ ਕਿਸ ਤਰ੍ਹਾਂ?
ਇਹ 302 ਦੇ ਅੰਦਰ ਉਹਨਾਂ ਦੇ ਪਰਚਾ ਦਿੱਤਾ ਗਿਆ। ਇਹ ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ 'ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਅਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਹੁੰਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ ਕ੍ਰਾਈਮ ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।